ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਇਸ ਟਾਈਮ ਬੈਠਾ, ਇਹ ਪਿੰਡ ਦਾ ਨਾਂ ਕੀ ਹੈ ਬਾਈ?
ਖੇੜਾ ਪਿੰਡ ਆ ਬਾਈ, ਅਹਿਮਦਗੜ੍ਹ ਮੰਡੀ ਦੇ ਬਿਲਕੁਲ ਨਜ਼ਦੀਕ।
ਹਾਂ, ਇਹ ਮੇਰੇ ਨਾਲ ਬਾਈ ਬੈਠਾ, ਇਹਨਾਂ ਦਾ ਨਾਮ ਹੈਗਾ ਮਿੱਠੂ ਰਹੀੜਾ। ਮਿੱਠੂ ਦਾ ਨਾਮ ਆ, ਨਾਲ ਪਿੰਡ ਆ ਰਹੀੜਾ, ਤਾਂ ਕਰਕੇ ਇਹਨਾਂ ਦਾ ਨਾਮ ਪੂਰਾ ਮਿੱਠੂ ਰਹੀੜਾ।
ਹਾਂ,
ਇਹ ਬਾਈ ਨਸ਼ਾ ਛੱਡਣ ਦੀ ਦਵਾਈ ਦਿੰਦੇ ਆ। ਅਸੀਂ ਆਪਦੇ ਜਾਣਕਾਰਾਂ ਨੂੰ ਕਾਫੀ ਬੰਦੇ ਨੂੰ ਦਵਾਈ ਦਵਾਈ, ਜਿਹੜੇ ਪੂਰੀ ਸਕਸੈਸ ਹੈ, ਬਿਲਕੁਲ ਛੱਡ ਚੁੱਕੇ ਆ। ਤੇ ਇਹਨਾਂ ਦਾ ਬੈਕਗ੍ਰਾਉਂਡ ਵੀ ਕੁਝ ਐਦਾਂ ਦਾ ਵੀ ਕਿਸੇ ਟਾਈਮ ਇਹ ਬਦਮਾਸ਼ ਵੀ ਰਹੇ, ਕਿਸੇ ਟਾਈਮ ਨਸ਼ਾ ਵੀ, ਹਨਾ ਬਾਈ ਤੁਸੀਂ?
ਬਿਲਕੁਲ ਬਿਲਕੁਲ ਬਾਈ।
ਤੇ ਹੁਣ ਕਲੀਨ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਬਾਈ 2020 25 ਫਰਵਰੀ ਤੋਂ।
20 ਚ, ਹਾਂ, ਆਪਾਂ ਕਹਿ 4-5 ਸਾਲ ਹੋ ਗਏ।
ਹਾਂਜੀ।
ਤੇ ਕਾਫੀ YouTube, Facebook ਤੇ ਤੁਸੀਂ ਇਹਨਾਂ ਦਾ ਰਿਕਾਰਡ ਦੇਖ ਸਕਦੇ ਹੋ, ਸਿਸਟਮ ਬਹੁਤ ਵਧੀਆ। ਪਰ ਅੱਜ ਅਸੀਂ ਗੱਲ ਕੀ ਕਰਨੀ ਆ, ਜਿਹੜੀ ਦਵਾਈ ਬਾਈ ਹੁਣੇ ਦਿੰਦੇ ਆ, ਹਨਾ, ਚਲੋ ਅਸੀਂ ਵੀ ਅੱਖਾਂ ਵਿੱਚ ਦੀ ਘੱਟੋ ਘੱਟ 10 ਬੰਦਿਆਂ ਨੂੰ ਦਵਾਤੀ, ਅੱਖਾਂ ਵਿੱਚ ਦੀ ਲੰਘ ਚੁੱਕੀ ਵਾ ਦਵਾਈ, ਆਹੀ ਦਿੰਦੇ ਆ ਬਾਈ। ਦੋ ਤਿੰਨ ਬੰਦਿਆਂ ਨਾਲ ਆਪਣੀ ਜਾਣ ਪਛਾਣ ਨਾਲ ਠੱਗੀ ਹੋ ਗਈ। ਉਹਨਾਂ ਨੇ ਵੀਡੀਓ ਬਾਈ ਦੀਆਂ ਦੇਖ ਲਈਆਂ, ਗੱਲਬਾਤ ਇਹਨਾਂ ਦੀ ਸੁਣ ਲਈ, ਤੇ ਉਹੀ ਦਵਾਈ ਕੋਈ ਬੰਦਾ ਹੋਰ ਆਨਲਾਈਨ ਵੇਚੀ ਜਾਂਦਾ, ਮੰਨ ਲਓ ਅੱਖਾਂ ਸਾਹਮਣੇ ਆ ਗਈ, ਤੇ ਉਹ ਬਾਈ ਦਵਾਈ ਜਾਲੀ।
ਬਿਲਕੁਲ
ਹੁਣ ਤੁਸੀਂ ਐਂ ਦੇਖੋ, ਜਿਹੜਾ ਕੋਈ ਨਸ਼ੇੜੀ ਬੰਦਾ ਉਹ ਤਾਂ ਪਹਿਲਾਂ ਹੀ ਬਾਈ ਮਾਰਿਆ ਹੋਇਆ ਰੱਬ ਕੰਨੀਓ, ਹਨਾ, ਉਹਨੂੰ ਕੋਈ ਸਰਾਫ ਲੱਗਿਆ ਹੋਇਆ, ਚਾਹੇ 100 ਕਿੱਲੇ ਦਾ ਮਾਲਕ ਹੋਵੇ, ਇੱਕ ਦਿਨ ਉਹਦੀ ਵੀ ਬੂਥ ਲੱਗ ਜੂ, ਉਹਨੂੰ ਹੋ ਜੂ ਯਾਰ ਵੀ ਆਪਾਂ ਪੈਸੇ ਖਰਾਬ ਕਰ ਰਹੇ ਆ, ਜਾਂ ਘੋਰੀ ਇੰਨਾ ਹੋ ਜੂ, ਬੇਕਾਰ ਇੰਨਾ ਹੋ ਜੂ, ਜਾਂ ਕੋਈ ਚਿੱਟਾ ਲਾਉਂਦਾ, ਕੋਈ ਕਿਵੇਂ ਵੀ, ਮੰਨ ਲਓ ਮਾਂ ਪਿਓ ਕਿਤੋਂ ਪੈਸੇ ਫੜ ਕੇ ਕੁਛ ਤਾਂ ਨਸ਼ੇ ਵਾਲੇ ਨੇ ਪਹਿਲਾਂ ਨੰਗ ਕਰਤੇ ਹੁੰਦੇ ਆ, ਫਿਰ ਉਹ ਕਿਤੋਂ ਇੰਤਜ਼ਾਮ ਕਰਦੇ ਵੀ ਇਹਨੂੰ ਆਪਾਂ ਦਵਾਈ ਦਵਾ ਲਈਏ, ਹਨਾ।
ਬਿਲਕੁਲ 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 ਬਾਈ। ਬਿਲਕੁਲ ਬਿਲਕੁਲ ਵੀਰੇ।
ਤੇ ਦਵਾਈ ਚਲੋ ਇਹਨਾਂ ਦੇ ਵੀ ਕਿਹੜਾ ਘਰੇ ਬਣਦੀ ਆ, ਜਿਹੜਾ ਖਰਚਾ ਲੈਣਾ ਹੀ ਆ, ਹਨਾ।
ਹੂੰ। ਹਾਂਜੀ ਹਾਂਜੀ।
ਪਰ ਜਿਹੜੀ ਉਹ ਜਾਲੀ ਦਵਾਈ ਨੇ ਦੋ ਤਿੰਨ ਬੰਦਿਆਂ ਦੇ ਮਨ ਤੋੜਤੇ, ਇੱਥੇ ਆ ਕੇ ਦਵਾਈ ਆਪਾਂ ਮਿਲਾ ਕੇ ਦੇਖੀ ਬਾਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਬਾਈ। ਗੱਲ ਪਤਾ ਕੀ ਆ, ਦੇਖੋ ਕੰਮ ਬਹੁਤ ਲੋਕ ਕਰਦੇ ਆ, ਆਪਾਂ ਵੀ ਕਰਦੇ ਆ, ਪਰ ਆਪਣੀ ਕੋਸ਼ਿਸ਼ ਇਹ ਹੁੰਦੀ ਆ ਕਿਉਂਕਿ ਆਪਾਂ ਇਹ ਚੀਜ਼ਾਂ ਨੂੰ, ਇਹ ਹਾਲਾਤਾਂ ਨੂੰ, ਇਹ ਦਰਦ ਨੂੰ ਆਪਾਂ ਬਿਲਕੁਲ ਨੇੜਿਓਂ ਦੇਖਿਆ ਹੋਇਆ, ਆਪ ਇਹ ਚੀਜ਼ ਚੋਂ ਨਿਕਲੇ ਆ, ਆਪਾਂ ਨੂੰ ਪਤਾ ਕਿ ਇੱਕ ਪਰਿਵਾਰ ਦਾ ਦਰਦ ਕੀ ਹੁੰਦਾ।
ਹੂੰ ਹੂੰ ਤਾਂ ਹੀ ਤੁਹਾਡੀ ਦਵਾਈ ਦਿੱਤੀ ਹੋਈ ਜ਼ਿਆਦਾ ਕਾਮਯਾਬ ਆ, ਕਿਉਂਕਿ ਤੁਸੀਂ ਆਪ ਮਹਿਸੂਸ ਕਰਦੇ ਹੋ।
ਕਿਉਂ? ਬਿਲਕੁਲ ਬਾਈ, ਕਿਉਂਕਿ ਜਿਹੜਾ ਵੀ ਮਰੀਜ਼ ਨੂੰ ਆਪਾਂ ਦਵਾਈ ਦਿੰਦੇ ਹਾਂ ਬਾਈ, ਆਪਾਂ ਇਹ ਸੋਚਦੇ ਹਾਂ ਦੇਖੋ ਘਰ ਵੀ ਚਲਾਉਣਾ, ਕਿਸੇ ਦਾ ਘਰ ਬਚਾਉਣ ਦੀ ਕੋਸ਼ਿਸ਼ ਵੀ ਕਰਨੀ ਆ ਕਿ ਇਮਾਨਦਾਰੀ ਨਾਲ ਜਿਹੜਾ ਬੰਦਾ ਸਾਡੇ ਕੋਲ ਆਸ ਲੈ ਕੇ ਆਉਂਦਾ, ਇੱਕ ਉਮੀਦ ਨਾਲ, ਇੱਕ ਭਰੋਸਾ ਕਰਦਾ ਮੇਰੇ 'ਤੇ, ਕਿਉਂਕਿ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਇਹ ਇਨਸਾਨ ਆਪ ਇਹ ਚੀਜ਼ ਚੋਂ ਨਿਕਲਿਆ, ਸਾਡਾ ਦਰਦ ਸਮਝ ਸਕਦਾ, ਕਿਉਂਕਿ ਇੱਕ ਨਾਨ ਐਡਿਕਟ ਬੰਦਾ ਬਾਈ ਤੋੜ ਦੀ ਪਰਿਭਾਸ਼ਾ ਨਹੀਂ ਦੇ ਸਕਦਾ।
ਹੂੰ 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 ਸਮਝੂਗਾ, ਨਹੀਂ ਸਮਝ ਸਕਦਾ।
ਠੀਕ ਆ, ਉਹਦੇ ਕਰਕੇ ਲੋਕ ਆਪਣੇ 'ਤੇ ਵਿਸ਼ਵਾਸ ਕਰਦੇ ਆ, ਪਰਮਾਤਮਾ ਵੀ ਮਿਹਰ ਕਰਦਾ, ਆਪਦਾ ਕੰਮ ਬਾਈ ਇਮਾਨਦਾਰੀ ਨਾਲ ਕਰਦੇ ਆ ਤੇ ਰਿਜ਼ਲਟ ਤੁਸੀਂ ਕਿੰਨੇ ਬੰਦਿਆਂ 'ਤੇ ਦੇਖਿਆ ਗਾ।
ਕਰਦੇ ਆ।
ਬਾਈ ਜਿਹੜੀ ਗੱਲ ਆ ਦੇਖੋ, ਇਹ ਚੀਜ਼ ਕਾਲੀਆਂ ਭੇਡਾਂ ਹਰ ਇੱਕ ਚੀਜ਼ 'ਚ ਹੁੰਦੀਆਂ ਨੇ, ਆਪਾਂ ਕਹਿ ਦਈਏ ਨਾ ਲਾਲਚੀ ਲੋਕ ਆ।
ਕਾਲੀਆਂ ਭੇਡਾਂ ਨੇ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ, ਕਿੱਡਾ ਕਲੰਨਾ ਦਾ ਦੇਸ ਆ ਯਾਰ ਇਹ, ਵੀ ਤੁਸੀਂ ਠੱਗੀ ਮਾਰਨੀ ਆ ਚੱਜ ਨਾਲ ਕਿਸੇ ਨਾਲ ਹੋਰ ਮਾਰ ਲਓ, ਨਸ਼ੇੜੀ ਨਾਲ ਤੁਸੀਂ ਕਾਹਦੀ ਠੱਗੀ ਮਾਰਦੇ ਹੋ ਯਾਰ?
ਕਿੱਡਾ ਬਿਲਕੁਲ ਹੈ ਨਾ। ਬਿਲਕੁਲ ਬਾਈ, ਪਤਾ ਉਹ ਪਹਿਲਾਂ ਹੀ ਉੱਜੜਿਆ ਹੁਣ।
ਉਹ ਸਿੱਧੇ ਰਾਹ ਉਹਨੇ ਪੈਣੇ ਨਹੀਂ, ਉਹਨੇ ਜਦੋਂ ਉਹਨੇ ਦਵਾਈ ਨੇ ਸਹੀ ਕੰਮ ਨਾ ਕਰਿਆ, ਉਹਨੂੰ ਕਿਸੇ ਤੇ ਵਿਸ਼ਵਾਸ ਹੀ ਨਹੀਂ ਰਹਿਣਾ।
ਬਿਲਕੁਲ ਬਾਈ, ਪਤਾ ਅੱਜ ਕੱਲ੍ਹ ਇਹ ਦੌੜ ਦੇ ਵਿੱਚ ਆ ਹਰੇਕ, ਮੈਂ ਵੀ ਨਸ਼ਾ ਛਡਾ ਰਿਹਾ, ਮੈਂ ਵੀ ਨਸ਼ਾ ਛਡਾ ਰਿਹਾ, ਉਹ ਵੀ ਕਰ ਰਿਹਾ, ਉਹ ਵੀ ਕਰ ਰਿਹਾ, ਉਹ ਵੀ ਕਰ ਰਿਹਾ। ਦੇਖੋ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਰਿਹਾ, ਪਰ ਉੱਥੇ ਉਹ ਲੋਕਾਂ ਨੇ ਤਾਂ ਆਪਣੇ ਨਾਲ ਇਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਨੀਆਂ ਨੇ, ਠੀਕ ਆ। ਇਹ ਚੀਜ਼ ਤੁਹਾਨੂੰ ਪਤਾ ਹਰ ਚੀਜ਼ ਦੇ ਵਿੱਚ ਇਹ ਚੀਜ਼ ਹੁੰਦੀ ਆ। ਆਪਾਂ ਨੂੰ ਚਾਹੀਦਾ, ਪਹਿਲੀ ਗੱਲ ਤਾਂ ਆਪਾਂ ਨੂੰ ਇੰਨੀ ਕੁ ਸਮਝ ਚਾਹੀਦੀ ਆ ਕਿ ਅਸੀਂ ਕਿਸ ਕੋਲ ਜਾਣਾ। ਜਿਵੇਂ ਤੁਸੀਂ ਕਿਹਾ, ਗੱਲ ਕੀਤੀ ਬਈ ਵੀਡੀਓ ਮੇਰੀ ਦੇਖੀ ਤੇ ਗੱਲ ਕਿਸੇ ਹੋਰ ਨਾਲ ਬਾਈ।
ਕਿਸੇ ਨਾਲ ਹੋ ਗਈ ਕੁਦਰਤੀ, ਹਾਂ।
ਕੋਈ ਕੀ ਕਰਦਾ ਵੀਡੀਓ।
ਨਹੀਂ ਨਹੀਂ, ਇੱਥੇ ਕਿਤੇ ਨਾ ਕਿਤੇ ਸਾਡੇ ਲੋਕ ਕਸੂਰਵਾਰ ਆ ਮਿੱਠੂ ਬਾਈ।
ਕਸੂਰਵਾਰ ਆ।
ਕੀ ਕਰਦੇ ਆ ਵੀ ਮਿੱਠੂ ਕੋਲ ਜਾਵਾਂਗੇ, ਉਹ ਲਊ ਇੰਨੇ ਪੈਸੇ, ਇਹ ਆਪਾਂ ਕੋਈ ਆ ਬੰਦਾ ਖੜਾ, ਆਪਾਂ ਸਿੱਧੀ ਨਾ ਮੰਗਾ ਲਈਏ ਜਾਂ ਹੋਰ ਆਸੇ ਪਾਸਿਓਂ ਕਿਤੋਂ ਆਪਾਂ ਐਡਜਸਟ, ਆਪਾਂ ਸਸਤੀ ਪੈ ਜੂ।
ਪੈਸੇ। ਬਾਈ ਸਸਤੀ ਪੈ ਜੂ, ਉੱਥੇ।
ਪਰ ਨਹੀਂ ਪੈਂਦੀ।
ਪਰ ਬਾਈ ਮੈਂ ਉਹ ਲੋਕਾਂ ਦਾ ਜਾਂ ਕਿਸੇ ਦਾ ਦੇਖੋ ਜਵਾਬਦੇਹ ਨਹੀਂ, ਮੈਂ ਆਪਣਾ ਜਵਾਬਦੇਹ ਆ, ਆਪਣਾ ਜ਼ਿੰਮੇਵਾਰ ਆ। ਇੱਕ ਵੀ ਮਰੀਜ਼ ਅੱਜ ਤੱਕ ਇਹ ਚੀਜ਼ ਨਹੀਂ ਕਹਿ ਸਕਦਾ। ਬਾਕੀ ਬਾਈ ਹਰੇਕ ਨੂੰ ਪੂਰੀ ਮੈਂ ਕਹਿੰਦਾ ਇੱਕ ਜੋ ਨਸ਼ਾ ਕਰਨ ਵਾਲਾ ਬੰਦਾ, ਅਸੀਂ ਇਹ ਕਹਿੰਦੇ ਹੁੰਦੇ ਆ ਕਿ ਨਸ਼ਾ ਕਰਨ ਵਾਲੇ ਬੰਦੇ ਦੇ ਵਿੱਚ ਇੱਕ ਐਟੀਟਿਊਡ ਆਪਣੇ ਆਪ ਆ ਜਾਂਦਾ, I am smart, I am perfect, ਕਿ ਮੈਂ ਹੀ ਚੁਸਤ ਹਾਂ, ਮੈਂ ਹੀ ਸਹੀ ਆ। ਹੁਣ ਜਦੋਂ ਆਪਾਂ ਨੂੰ ਵੀ ਪਤਾ ਬਈ ਇੰਨਾ ਕੁਛ ਕੀਤਾ ਹੁੰਦਾ ਤਾਂ ਆਪਾਂ ਇੱਥੇ ਮਾਰ ਕਿਉਂ ਖਾ ਜਾਂਦੇ ਆ? ਆਪਾਂ ਇੱਥੇ ਇਹ ਚੀਜ਼ ਕਿਉਂ ਸੋਚ ਲੈਂਦੇ ਆ? ਆਪਣੀ ਜ਼ਿੰਦਗੀ ਆ, ਆਪਾਂ ਇੱਕ ਸਹੀ ਦਿਸ਼ਾ ਵੱਲ ਨੂੰ ਵਧਣਾ ਹੁੰਦਾ, ਉੱਥੇ ਆਪਾਂ ਕੁਛ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਇੱਕ ਉਹ ਇਨਸਾਨ ਮਗਰ ਲੱਗ ਜਾਂਦੇ ਆ ਜਿਹੜੇ ਇਨਸਾਨ ਨੂੰ ਤੋੜ ਦਾ ਜਾਂ ਨਸ਼ਾ ਛਡਾਉਣ ਦਾ ਊੜਾ ਵੀ ਨਹੀਂ ਆਉਂਦਾ, ਹਨਾ?
ਨਹੀਂ ਪਤਾ। ਜਿਹਨੂੰ ਕਦੇ ਤਾਪ ਤੋਂ ਬਿਨਾਂ ਕੋਈ ਤਕਲੀਫ ਹੀ ਨਹੀਂ ਦੇਖੀ, ਉਹਨੇ ਕੀ ਦੇਖਿਆ?
ਤੇ ਉੱਥੇ ਬਾਈ ਪਤਾ ਕੀ ਆ, ਉੱਥੇ ਨੁਕਸਾਨ ਸਾਡੇ ਲੋਕਾਂ ਦਾ ਹੀ ਹੁੰਦਾ। ਠੀਕ ਆ, ਚਲੋ ਮਰੀਜ਼ ਘੁੜ ਕੇ ਆਪਣੇ ਵਰਗੇ ਕੋਲ ਆ ਜਾਂਦਾ, ਪਰ ਉੱਥੇ ਗੱਲ ਕੀ ਹੁੰਦੀ ਆ ਅਸਲ ਦੇ ਵਿੱਚ ਯਾਰ, ਉਹ ਮਰੀਜ਼ ਪਹਿਲਾਂ ਤਾਂ ਖੁਦ ਪ੍ਰਤੀ ਹੋਰ ਨਾਰਾਜ਼ ਹੋ ਜਾਂਦਾ, ਉਹਦਾ ਯਕੀਨ ਆਪਣੇ ਆਪ ਤੋਂ ਟੁੱਟ ਜਾਂਦਾ, ਉਹਦੇ ਪਰਿਵਾਰ ਦਾ ਆਪਣੇ
ਆ ਜਾਂਦਾ। ਮਾਂ ਪਿਓ ਨੂੰ ਵੀ, ਮਿੱਠੂ ਸੌਰੀ ਮੈਂ ਟੋਕਦਾ, ਮਾਂ ਪਿਓ ਨੂੰ ਵੀ ਇਹ ਲੱਗਦਾ ਵੀ ਇਹ ਨਹੀਂ ਛੱਡ ਸਕਦਾ ਯਾਰ, ਵੀ ਇਹਦਾ ਤਾਂ ਕੋਈ ਹੱਲ ਹੀ ਨਹੀਂ ਬਣਿਆ।
ਨਹੀਂ ਛੱਡ ਉਹ ਜਦ ਕਿ ਗਲਤੀ ਦਵਾਈ ਦੇਣ ਵਾਲੇ ਦੀ ਆ, ਹਨਾ।
ਮੇਰਾ ਵੀਰ, ਨਕਲ ਤੋਂ ਬਚੋ, ਤਸੱਲੀ ਕਰਕੇ ਤੁਸੀਂ ਮਿਲੋਗੇ, ਸੋ ਤੋਂ ਪੈਸੇ ਵੱਧ ਨਹੀਂ ਰਹਿੰਦਾ ਘੱਟ। ਹਾਂ, ਕੋਈ ਜ਼ਰੂਰਤਮੰਦ ਹੈ, ਹੱਥ ਬੰਨ੍ਹ ਕੇ ਕਹਿ ਦੇ ਬਾਈ ਯਾਰ ਵੀ ਮੇਰੀ ਮਜਬੂਰੀ ਹੈ, ਤਾਂ ਵੀ ਸਿਰੇ ਨਹੀਂ ਜਾਂਦਾ। ਹੁਣ ਬਾਈ ਆਪਾਂ ਲਾਸਟ ਤੇ ਗੱਲਬਾਤ, ਕਿਹੜੇ ਕਿਹੜੇ ਨਸ਼ੇ ਤੁਸੀਂ ਛੁਡਾ ਦਿੰਦੇ ਹੋ ਪੂਰੇ ਹਿੱਕ ਠੋਕ ਕੇ?
ਨਸ਼ਾ ਕੋਈ ਵੀ ਆ, ਚਾਹੇ ਕੋਈ ਉਹ ਚਿੱਟੇ ਦਾ ਨਸ਼ਾ, ਚਾਹੇ ਸਮੈਕ ਦਾ, ਚਾਹੇ ਭੁੱਕੀ ਅਫੀਮ, ਚਾਹੇ ਕੋਈ ਮੈਡੀਕਲ ਨਸ਼ਾ, ਚਾਹੇ ਸਿੰਥੈਟਿਕ ਡਰੱਗ ਆ, ਚਾਹੇ ਇੱਥੇ ਤੱਕ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਪਾਂ ਕਹਿ ਦਈਏ ਹਨਾ, ਮੈਂ ਤੁਹਾਡਾ ਫੈਂਟਨਲ ਵਰਗੇ ਦਿੱਤੇ ਜਾਂਦੇ ਨੇ ਸਬਸਟੀਟਿਊਟ, ਜਾਂ ਹੋਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਨਸ਼ੇ ਚੱਲਦੇ ਨੇ, ਕਿਉਂਕਿ ਆਪਣੀ ਦਵਾਈ ਆਊਟ ਆਫ ਕੰਟਰੀ ਵੀ ਜਾਂਦੀ ਆ।
ਕੋਈ ਵੀ ਆ। ਕੁਛ ਵੀ ਆ।
ਕਈ ਜਵਾਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਬਾਹਰੋਂ ਆਪਣੇ ਜਿਵੇਂ ਇੱਥੇ ਜੀਭ ਵਾਲੀ ਗੋਲੀ ਤੇ ਲੱਗ ਗਏ, ਉੱਧਰ ਉਹ ਦਵਾਈਆਂ ਤੇ ਲੱਗ ਗਏ, ਉਹ ਫਿਰ ਜਦੋਂ ਇੱਧਰ ਆਉਂਦੇ ਆ, ਆਪਾਂ ਕਈ ਪੇਸ਼ੈਂਟਾਂ ਦੇ ਉਹਨਾਂ ਉੱਧਰਲੇ ਸਬਸਟੀਟਿਊਟ ਵੀ ਛਡਾ ਚੁੱਕੇ ਹਾਂ।
ਮਿੱਤਰੋ, ਅੱਜ ਦੀ ਘੜੀ ਜੇ ਆਪਾਂ ਕਹੀਏ ਤਾਂ ਬਹੁਤ ਜਾਣੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਨੇ। ਬਹੁਤ ਤੁਸੀਂ ਜੀਭ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਦੇਖੀਆਂ ਹੋਣੀਆਂ। ਅਫੀਮ ਜੇ ਇੱਥੇ ਪੰਜ ਬੰਦੇ ਖੜੇ ਆ ਤਾਂ ਤਿੰਨ ਦੀ ਜੇਬ ਚੋਂ ਨਿਕਲੂ ਨਿਕਲੂ।
ਬਿਲਕੁਲ।
ਚਾਹੇ ਉਹ ਨਕਲੀ ਹੋਵੇ।
ਬਿਲਕੁਲ ਬਾਈ, ਸਿੰਥੈਟਿਕ ਆਉਂਦੀ ਅੱਜ ਕੱਲ੍ਹ, ਹਨਾ।
ਤੇ ਡੋਡਿਆਂ ਤੇ ਬਾਈ ਪਤਾ ਨਹੀਂ ਕੀ ਕੀ ਸਪਰੇਹਾਂ ਕਰਦੇ, ਕੀ ਗੱਲਬਾਤ ਆ। ਚਲੋ ਤੁਸੀਂ ਕਿਵੇਂ ਚਾਹੇ ਸਵਾਦ ਚ ਲੱਗ ਗਏ, ਚਾਹੇ ਮਜਬੂਰੀ ਚ ਲੱਗ ਗਏ, ਛੱਡ ਦਿਓ।
ਪਹਿਲੇ ਦਿਨ ਤੋਂ ਤੋੜ ਕੋਈ ਨਹੀਂ।
ਕੋਈ ਨਹੀਂ, ਬਿਲਕੁਲ ਬਿਲਕੁਲ।
ਠੀਕ ਆ, ਗਾਰੰਟੀ ਮਿੱਠੂ ਦੀ ਆ। ਜੇ ਤੁਹਾਡਾ ਸਿਰ ਵੀ ਦੁਖਿਆ, ਲੱਤ ਵੀ ਦੁਖੀ, ਰਾਤ ਨੂੰ 12 ਵਜੇ ਫੋਨ ਲਾਇਓ, ਉੱਥੇ ਬੈਠੇ ਨੂੰ ਹੱਲ ਦੱਸੂ, ਭਾਈ ਇਹ ਫਲਾਨੀ ਗੋਲੀ ਲੈ ਲੈ।
ਮੈਂ ਕਹਿੰਦਾ ਬਸ ਮਰੀਜ਼ ਇੱਕ ਵਾਰ ਬਾਈ ਇਹ ਕਹਿ ਦੇਵੇ ਬਈ ਮੈਂ ਨਸ਼ਾ ਨਹੀਂ ਕਰਦਾ, ਮੈਂ ਕਹਿੰਦਾ ਹਾਂ ਮਨ ਵੀ ਬਾਈ ਇੱਥੇ ਇੱਕ ਫੈਸਲਾ ਲੈਣ ਦੀ ਲੋੜ ਆ।
ਮਨ ਹੋਣਾ ਚਾਹੀਦਾ।
ਮਨ ਦੇਖੋ ਬਣਾਉਂਦਾ ਮਰੀਜ਼, ਤੋੜ ਸਾਹਮਣੇ ਹਾਰ ਜਾਂਦਾ, ਇੱਕ ਫੈਸਲਾ ਲੈ ਲਵੇ, ਇਮਾਨਦਾਰੀ ਨਾਲ ਲੈ ਲਵੇ, ਸਵੀਕਾਰ ਕਰ ਲਵੇ, ਉਹ ਕਹਿ ਦੇਵੇ ਬਈ ਮੈਂ ਨਸ਼ਾ ਨਹੀਂ ਕਰਦਾ, ਮੈਂ ਕਹਿੰਦਾ ਬਾਕੀ ਜ਼ਿੰਮੇਵਾਰੀ ਹੋਊ।
ਹੂੰ ਹੂੰ
ਤੋੜ ਤੋਂ ਡਰਦੇ ਅਸੀਂ ਨਸ਼ਾ ਨਹੀਂ ਛੱਡਦੇ, ਤੋੜ ਲੱਗਦੀ ਨਹੀਂ, ਪਹਿਲੇ ਦਿਨ ਤੋਂ ਨਹੀਂ ਲੱਗਦੀ, ਕੰਮ ਨਹੀਂ ਸੁੱਟਦਾ। ਮੈਂ ਕਹਿੰਦਾ 40ਵੇਂ ਦਿਨ ਦਵਾਈ ਵੀ ਬੰਦ ਹੋ ਗਈ।
ਮਿੱਠੂ ਦੀਆਂ ਸ਼ਰਤਾਂ ਹੀ ਦੋ ਨੇ। ਇੱਕ ਤਾਂ ਬਾਈ ਜਿਹੜਾ ਬੰਦਾ ਦਵਾਈ ਲੈਂਦਾ ਉਹ ਨਸ਼ੇੜੀ ਨਾਲ ਨਾ ਰਲੇ ਬਿਲਕੁਲ ਵੀ, ਮਹੀਨਾ 2 ਮਹੀਨੇ ਜਿੰਨਾ ਚਿਰ ਉਹਦਾ ਮਨ ਡੋਲਦਾ।
ਬਿਲਕੁਲ ਬਿਲਕੁਲ,
ਤੇ ਦੂਜੀ ਗੱਲ ਵੀ ਉਹਦਾ ਮਨ ਆਪ ਦਾ ਖੁਦ ਦਾ ਹੋਵੇ, ਪਰਿਵਾਰ।
ਆਪਦਾ ਹੋਵੇ, ਪਰਿਵਾਰ ਦਾ ਸਾਥ ਹੋਵੇ, ਕਿਉਂਕਿ ਉਹਨੂੰ ਪਿਆਰ ਦੀ ਜ਼ਰੂਰਤ ਹੁੰਦੀ ਆ।
ਹਾਂ ਹੂੰ। ਤੇ ਦੂਜੀ ਗੱਲ, ਜੇ ਕਈ ਮਾਂ ਪਿਓ ਬੱਚੇ ਨੂੰ ਖਿੱਚ ਕੇ ਲਿਆਉਂਦੇ ਧੱਕੇ ਨਾਲ, ਉਹਦਾ ਕੋਈ ਫਾਇਦਾ ਨਹੀਂ, ਨਾਲੇ ਤੁਸੀਂ ਇਹਦਾ ਟਾਈਮ ਖਰਾਬ ਕਰਦੇ ਹੋ, ਨਾਲੇ ਪੈਸੇ ਖਰਾਬ ਕਰਦੇ ਹੋ।
ਉਹ ਕੋਈ ਉਹਦਾ ਕੋਈ ਫਾਇਦਾ ਬਿਲਕੁਲ ਬਿਲਕੁਲ।
ਹਾਂ, ਚਾਹੇ ਉਹਨੂੰ ਉਹ ਹੋਰ 20 ਦਿਨ ਨਸ਼ਾ ਕਰ ਲੈਣ, ਉਹਦਾ ਮਨ ਬਣਾਓ, ਉਹਨੂੰ ਬਰਿਆ ਕੇ ਉਹਨੂੰ, ਹਾਂ ਕਾਉਂਸਲਿੰਗ ਕਰਦੇ ਹਾਂ, ਬਿਨਾਂ ਦਵਾਈ ਤੋਂ।
ਹਾਂ, ਜਾਂ ਇੱਕ ਵਾਰ ਸਾਡੇ ਕੋਲ ਲੈ ਆਓ, ਅਸੀਂ ਉਹਨੂੰ ਕਾਉਂਸਲਿੰਗ ਥਰੂ ਸਮਝਾਵਾਂਗੇ, ਕਿਉਂਕਿ ਛੱਡਣਾ ਉਹ ਚਾਹੁੰਦਾ ਗਾ, ਉਹ ਇੱਕ ਬੋਲ ਕੇ ਨਹੀਂ ਦੱਸ ਸਕਦਾ ਕਿਉਂਕਿ ਉਹ ਤੋੜ ਤੋਂ ਡਰ ਰਿਹਾ।
ਹਾਂ ਹਾਂ, ਡਰਦਾ, ਤੋੜ ਤੋਂ ਹਰੇਕ ਬੰਦਾ ਡਰਦਾ ਹੈਗਾ, ਕੋਈ ਤੋੜ ਨਹੀਂ ਆਉਣ ਦਿੰਦਾ ਬਾਈ, ਤੁਹਾਡੇ ਨਾਲ ਥੰਮ ਬਣ ਕੇ ਖੜੂਗਾ ਕੋਈ ਵੀ। ਆਹ ਨੰਬਰ ਚੱਲੀ ਜਾਂਦਾ, ਨੰਬਰ ਤੇ ਸੰਪਰਕ ਕਰ ਲਿਓ ਤੁਸੀਂ। ਤੇ ਬਾਈ ਆਨਲਾਈਨ ਵੀ ਭੇਜ ਦਿੰਦੇ ਦਵਾਈ, ਪਰ ਆਨਲਾਈਨ ਨਾਲੋਂ ਤਾਂ ਜਿਹੜੇ ਬੰਦੇ ਬਾਹਰਲੇ ਦੇਸ਼ਾਂ 'ਚ ਬੈਠੇ ਉਹਨਾਂ ਦੀ ਮਜਬੂਰੀ ਆ।
ਬਿਲਕੁਲ ਬਿਲਕੁਲ
ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਹਰਿਆਣੇ 'ਚ, ਰਾਜਸਥਾਨ, ਇੱਥੇ ਰਹਿੰਦੇ ਹੋ, ਤੇ ਇੱਕ ਵਾਰੀ ਆ ਕੇ ਮਿਲੋ, ਬੰਦਾ ਤੁਹਾਡੇ ਤੇ ਅੱਧਾ ਘੰਟਾ ਕਾਉਂਸਲਿੰਗ, ਪੌਣਾ ਘੰਟਾ ਕਰੂਗਾ, ਫਿਰ ਦਵਾਈ ਦੇਊਗਾ, ਐਂ ਤੁਹਾਡੀ ਕੱਲੀ ਕੱਲੀ ਪ੍ਰੋਬਲਮ ਨੂੰ ਸਮਝੂਗਾ। ਤੇ ਬਹੁਤ ਵੱਡਾ ਬਾਈ ਪੁੰਨ ਦਾ, ਧਰਮ ਦਾ ਕੰਮ ਕਰ ਰਿਹਾ। ਦੂਜੀ ਗੱਲ ਮੈਂ ਕਹਿਣਾ ਹੁੰਦਾ ਵੀ ਪ੍ਰਮਾਤਮਾ ਪਤਾ ਨਹੀਂ ਕਿਹਦੇ 'ਚ ਕੀ ਲੁਕੋਈ ਬੈਠਾ। ਇਹ ਬਾਈ ਇੱਕ ਦਿਨ ਆਪ ਨਸ਼ਾ ਕਰਦਾ ਸੀ ਤੇ ਉਹਦੇ ਦੇ ਘਰ ਦੇ ਕਹਿੰਦੇ ਹੋਣਗੇ ਵੀ ਬੜਾ ਵੀ ਸਾਡਾ ਤਾਂ ਪੁੱਤ ਹੀ ਬਹੁਤ ਗਲਤ ਨਿਕਲ ਗਿਆ, ਤੇ ਅੱਜ ਇੱਕ ਕਾਮਯਾਬ ਡਾਕਟਰ ਬਣਿਆ ਬੈਠਾ, ਲੋਕਾਂ ਦੇ ਨਸ਼ੇ ਵੀ ਛੁਡਾ ਰਿਹਾ ਤੇ ਆਪ ਕਮਾਈ ਵੀ ਕਰ ਰਿਹਾ, ਸੋਹਣਾ ਸਿਸਟਮ ਚੱਲ ਰਿਹਾ ਹਨਾ।
ਬਿਲਕੁਲ ਬਿਲਕੁਲ
ਤੇ ਚਲੋ ਪੈਸੇ ਦੀ ਸਭ ਨੂੰ ਲੋੜ ਹੈ, ਪਰ ਇਹ ਨਹੀਂ ਵੀ ਨਿਰੀ ਪੂਰੀ ਕੋਈ ਠੱਗੀ ਠੋਰੀ ਵਾਲੀ ਗੱਲ ਜਾਂ ਕੋਈ ਗਲਤ ਕਿਸੇ ਨਾਲ, ਬਿਲਕੁਲ ਵੀ ਨਹੀਂ। ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਯਾਰ, ਮੇਰੀ ਜ਼ਿੰਮੇਵਾਰੀ ਹੈ।
ਬਿਲਕੁਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।